ਫਤੇਗਾ ਚੂੜੀਆਂ ਮਰਜੀਠਾ ਰੋੜ ਜਿਲ੍ਹਾ ਅੰਮ੍ਰਿਤਸਰ ਦੇ ਪਿੰਡ ਪੂਮਾ ਵੰਡਾਲਾ ਵਿਖੇ ਸਥਿਤ ਬਾਬਾ ਰੋਡੇ ਸ਼ਾਹ ਦੇ ਮੇਲੇ ਜੋ ਕਿ ਐਨੀ ਦਿਨੀ ਹਰ ਸਾਲ ਲੰਮੇ ਸਮੇਂ ਤੋਂ ਮਨਾਇਆ ਜਾਂਦਾ ਹੈ ਉਹ ਹੋਣਾ ਪੰਜਾਬ ਦੇ ਮੇਲਿਆਂ ਤੋਂ ਬਹੁਤ ਹੀ ਵੱਖ ਹੈ ਇਸ ਜਗ੍ਹਾ ਤੇ ਵੱਖ-ਵੱਖ ਸਮਾਦਾ ਹਨ ਜਿੱਥੇ ਕੀ ਹਰ ਸਾਲ ਭਾਰੀ ਮੇਲਾ ਲੱਗਦਾ ਹੈ ਅਤੇ ਦੂਰ ਦੂਰ ਅਤੇ ਦੇਸ਼ਾਂ-ਵਦੇਸ਼ਾਂ ਤੋਂ ਵੱਡੀ ਗਿਣਤੀ ਚ ਲੋਕ ਆਪਣੀਆਂ ਸ਼ਰਧਾ ਭਾਵਨਾ ਨਾਲ ਨਮਸਕਾਰ ਹਉਣ ਲਈ ਆਉਂਦੇ ਹਨ ਇਹਨਾਂ ਲੋਕਾਂ ਦਾ ਮੰਨਣਾ ਹੈ ਕਿ ਇਹ ਜਗ੍ਹਾ ਤੇ ਜੋ ਵੀ ਆਪਣੀਆਂ ਮਨੋ ਕਾਮਨਾ ਮੰਦਾ ਹੈ ਉਹ ਮਨੋ ਕਾਮਨਾ ਪੂਰੀਆਂ ਹੁੰਦੀਆਂ ਹਨ ਅਤੇ ਮੁਰਾਦਾ ਪੂਰੀਆਂ ਹੋਣ ਤੇ ਇੱਥੇ ਸੰਗਤਾਂ ਹਰ ਸਾਲ ਮੇਲੇ ਤੇ ਵੱਖ-ਵੱਖ ਬਰਾਂਡਾ ਅਤੇ ਘਰ ਦੀ ਕੱਢੀ ਸ਼ਰਾਬ ਦਾ ਚੜਾਵਾ ਚੜਾਉਂਦੇ ਹਨ ਅਤੇ ਮੇਲੇ 'ਚ ਆਏ ਲੋਕ ਨੂੰ ਹਰ ਸ਼ਰਾਬ ਦਾ ਪ੍ਰਸ਼ਾਦ ਹੀ ਵਰਤਾਇਆ ਜਾਂਦਾ ਹੈ ਅਤੇ ਲੋਕ ਸ਼ਰਾਬ ਦਾ ਪ੍ਰਸ਼ਾਦ ਪੀ ਕੇ ਵੱਖਰੇ ਹੀ ਰੰਗ ਚ ਦਿਖਾਈ ਦਿੰਦੇ ਹਨ ਅਤੇ ਆਪਣੀ ਹੀ ਮਸਤੀ ਚ ਪੰਗੜੇ ਪਾ ਕੇ ਬਾਬੇ ਰੋਡੇ ਸ਼ਾਹ ਦੇ ਨਾਰੇ ਲਗਾਉਂਦੇ ਹਨ ਦੇਖੋ ਲਾਈਵ ਤਸਵੀਰਾਂ న్యూਸ ਪੰਜਾਬ ਤੇ Baaj camera kar de a na ka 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 na ਇੱਥੋਂ ਆਏ ਅਸੀਂ ਬਣਾਲੇ ਦੇ ਰਹਿਣ ਵਾਲੇ ਬਾਬਾ ਰੋਡ ਦੇ ਮੱਠਾ ਦੇਖਣ ਆਏ ਆ ਤੇ ਪਾਟੀ ਮਨਤ ਪੂਰੀ ਹੋਈ ਜਾਂਦੇ ਕਾਕਾ ਆਇਆ ਛੋਟਾ ਜਵਾਕ 4 ਸਾਲ ਦਾ ਆਇਆ ਬਾਬਾ ਰੋਡ ਦੇ ਦਿੱਤਾ 4 ਸਾਲ ਦਾ ਦੇਖਣ ਆਏ ਠੀਕ ਹੈ ਤਰਤਲ ਬਾਬਾ ਰੋਡ ਆ ਸਰਕਾਰ ਦੇ ਦਾ ਮੇਲਾ ਹਰ ਸਾਲ ਦੀ ਤਰ੍ਹਾਂ ਸਭ ਦੁਨੀਆ ਸਭ ਸੰਗਤਾਂ ਉਮਾ ਕੇ ਬਾਹਰ ਦੇ ਦੇਸ਼ਾਂ ਵਿਦੇਸ਼ਾਂ ਤੋਂ ਲੋਕੀ ਪਹੁੰਚਦੇ ਰਹੇ ਜੀ ਜਿਨ੍ਹਾਂ ਨੂੰ ਰੱਬ ਪੁੱਤਰ ਦਿੰਦਾ ਆ ਨੌਣਾ ਦਿੰਦਾ ਆ ਕੋਸ ਨੂੰ ਰੋਟੀ ਰੋਟੀ ਕਿਰਤ ਦਾ ਰੋਜ਼ਗਾਰ ਦਿੰਦਾ ਹੈ ਬਾਬਾ ਰੋਡਾ ਇਹ ਨਰ ਤੇ ਮੀਤ ਸ਼ਰਮ ਸਾਬਤ ਤਾਂ ਦੋਲਤਾਂ ਦੇ ਆ ਬਾਬਾ ਜੀ ਦਾ ਲੰਗਰ ਲੱਗਦੇ ਹਨ ਸਭ ਸੰਗਤਾਂ ਬਾਹਰ ਦੇ ਦੇਸ਼ਾਂ ਵਿਦੇਸ਼ਾਂ ਤੋਂ ਪਹੁੰਚਿਆ ਆ ਰ ਬਾਬਾ ਜੀ ਦੇ ਦਰ ਤੇ ਪਹੁੰਚ ਕੇ ਬਾਬਾ ਰੋਡਾ ਜੀ ਤੋਂ ਮਰਾਨਾ ਪਹੁੰਚਿਆ ਆ ਇਹ ਕਹੇ ਬਾਬਾ ਰੋਡਾ ਜੀ ਦੇ ਹੋ ਸਾਡੇ ਦਰਬਾਰ ਜੈ ਚੱਲ ਆ ਬਾਬਾ ਰੋਡਾ ਜੀ ਦੇ ਲੰਗਰ ਲਾਇਆ ਬਹੁਤ ਵਧੀਆ ਇੱਥੇ ਲੰਗਰ ਲਾਇਆ ਮੇਲਾ ਬਹੁਤ ਭਰਿਆ ਹੈਗਾ ਬਾਕੀ ਇੱਥੇ ਬਾਬਾ ਜੀ ਕੋਲ ਸਭ ਕੋ ਜੀ ਮਿਲਿਆ ਆ ਮਾਲਕ ਸਾਰਿਆਂ ਨੂੰ ਦਵੇ ਜੈ ਬਾਬੇ ਰੋਡੇ ਦੀ ਜੈ ਬਾਬੇ ਰੋਡੇ ਦੀ ਜੈ ਬਾਬੇ ਰੋਡੇ ਦੀ ਆਸੀ ਗੱਲ ਜੀ ਮੇਰਾ ਨਾਮ ਗੁਰਪ੍ਰਤਾਪ ਸਿੰਘ ਪਿੰਡ ਰਈਏ ਤੋਂ ਅਸੀਂ ਬਹੁ ਵਜੇ ਸਤਨਾ ਬਾਬਾ ਜੀ ਦਾ ਬਹੁਤ ਮਨਤਾ ਪੂਰੀਆਂ ਰਿਹਾ ਇੱਥੇ ਅਜੀ ਆਰ ਸਾਲ ਮੇਲੇ ਤੇ ਇਸ ਤਰ੍ਹਾਂ ਹੀ ਆਈਦਾ ਸਾਡੀ ਪੂਰੀ ਟੀਮ ਆ ਜੀ ਹੁੰਮਾ ਆ ਕੇ ਇਹਦਾ ਪੂਰਾ ਇੰਨਾ ਇੰਨਾ ਦਫਾ ਪਈ ਬਹੁਤ ਸ਼ੁਕਰਵਾਦਿਤ ਹੈ। ਕੰਟਾ ਦੇ ਨਾਲ ਆਰਥੀ ਹੁੰਦਾ ਹਰਗੇ ਦੀ ਮਨੋਗਾਵਨਾ ਪੂਰੀ ਹੁੰਦੀ ਇੱਥੇ। ਬਹਾਰ ਸਾਲ ਮਨਤ ਪੂਰੀ ਹੁੰਦੀ ਹਰ ਸਾਲ ਅਸੀਂ ਅਮਨੇ ਨਾਨ ਪ੍ਰਸਾਦ ਚੜਾ ਕੇ ਪ੍ਰਸਾਦ ਚੜਾਈ ਦਾ ਨਾਮ ਲੈ ਕੇ ਜਾਂਦਾ ਵਾ। ਤੇ ਮੈਂ ਫੁਲਾਣਾ। ਮੈਂ ਗੁਰਨੇਸ਼ ਸਿੰਘ ਬਤਵਾਰੀ। ਅੱਜ ਸਵਾਲ ਪਾਪਾ ਬਟਾ ਜੀ ਇਹ ਮੇਰੇ ਕੋਲ ਬਾਸ ਸਾਰਾ ਵੀ ਅੱਜ ਸਾਰਾ ਮੇਲਾ ਚੱਲ ਰਿਹਾ ਹੈ ਇਹ ਮੇਲਾ ਦੋ ਦਿਨ ਚੱਲਦਾ ਇਸ ਦੇ ਤੇ ਜੁਵਾਨਾਂ ਲੋਕਾਂ ਨੇ ਮਨੋ ਗਾਣਾ ਕੋਈ ਆ ਉਹ ਪਾਪਾ ਉਹਦੇ ਸੰਗ ਮਸਤੀ ਕੋ ਆਵਾਜ਼ੇ ਉਹ ਰਹੇ ਹਨ ਲਖਾ ਜੇ ਤੁਹਾਨੂੰ ਇੱਥੇ ਮਸਲ ਦੇ ਕਰਾਉਂਦੇ ਆ ਇਹ ਮੇਲਾ ਹਰ ਸਾਲ ਪਾਇਆ ਜਾਂਦਾ ਦਾ ਮਨਦੀਪ ਸਿੰਘ ਝੰਡਿਆ ਇਹ ਹਰ ਸਾਲ ਮੇਲਾ ਬਹੁਤ ਵਧੀਆ ਲੱਗਦਾ ਬਾਬੇ ਰੋਡੇ ਵੀ ਬਹੁਤ ਮੰਦਾ ਆ ਹਰ ਸਾਲ ਲੱਗ ਲੱਗੇ ਪਿੰਡਾਂ ਤੋਂ ਬਹੁਤ ਦੁਨੀਆ ਇਕੱਠ ਕਰਦੀ ਆ ਬੋਏ ਕਰਨੀ ਵਾਲਾ ਬਾਬਾ ਵਾਏ ਬਾਬਾ ਰੋਡੇ ਜੀ ਦਾ ਮੇਲਾ ਹਰ ਸਾਲ ਹੁੰਦਾ ਆ ਹੋਰ ਵਾਹ ਹਾਂਜੀ ਮੇਰਾ ਨਾਮ ਅਫੀਕ ਮੇਰਾ ਨਾਮ ਅਫੀਕ ਜੀ ਆ ਇੱਥੇ ਬਹੁਤ ਛਿਲ ਦਾ ਨਾਲ ਲੋਕੀ ਆਉਂਦੇ ਨੇ ਹਰ ਸਾਲ ਮੇਲਾ ਤੋਂ ਹੌਂਕਾ ਆਉਣਾ ਪਿਆ ਜਾਂਦਾ ਏ ਜੀ ਬਹੁਤ ਰੌਣਕਾਂ ਸਾਡੇ ਸਾਹਮਣੇ ਪੰਘੜੇ ਪੈ ਰਹੇ ਆ ਬਹੁਤ ਮਾਣ ਦਾ ਸਾਹਮਣਾ ਤੇ ਗੁਰੀਆਂ ਦੀਆਂ ਲੋਕਾਂ ਦੀਆਂ ਤੇ ਸ਼ਰਧਾ ਨਾਲ ਮਠਾਕੇ ਚੰ ਆਉਂਦੇ ਆ ਅਸੀਂ ਵੀ ਹਰ ਸਾਲ ਆਪਣੇ ਪਿੰਡੋਂ ਇਕੱਠੇ ਲਿਆ ਆ ਕੇ ਮਠਾ ਟਕਾਈਦਾ ਵਾ ਤੇ ਬਹੁਤ ਹੀ ਵਧੀਆ ਕਿ ਤੇ ਸਾਰਾ ਜੋਗਰ ਸਾਰੇ ਪਿੰਡਾਂ ਆਉਂਦਾ ਰਿਹਾ ਏ ਤੇ ਸ਼ਰਾਬ ਦਾ ਪਸਿਆ ਚੜਦਾ ਏ ਤੇ ਲੋਕੀ ਗੁਰੀਆਂ ਪੀਣ ਨੂੰ ਲੈ ਕੇ ਜਾਂਦੇ ਨੇ ਉਦੀ ਕਿਰਪਾਏ ਲੋਕਾਂ ਦਾ ਤੇਰੀ ਰੀਤ ਨੂੰ ਇਹ ਸਾਰੇ ਦੇ ਖੁਸ਼ੀਆਂ ਲੈ ਕੇ ਸਾਰੇ ਜਾਂਦੇ ਨੇ ਬਾਬਾ ਰੋਡਾ ਜੀ ਜਿਹੜਾ ਪਿੰਡ ਧਵਾਨ ਤੋਂ ਮੋਢਰ ਜਿਨਾਰੇ ਘੋਮੇ ਦੀ ਧਰਤੀ ਨੂੰ ਆਪ ਦੇ ਭਾਗ ਲਾਏ ਕਿਤੇ ਬਹੁਤ ਭਾਰੀ ਮੇਲਾ ਲੱਗਦਾ ਹੈ ਇਸ ਮੇਲੇ ਵਿੱਚ ਦਾਰੋਂ ਦਸਰਾਜ ਦਾ ਪ੍ਰਸ਼ਾਦ ਪਕਾਇਆ ਜਾਂਦਾ ਹੈ ਤੇ ਚੜਾਇਆ ਜਾਂਦਾ ਹੈ ਬਾਬਾ ਜੀ ਬਹੁਤ ਭੁਲਤੀ ਵਾਲੇ ਸਨ ਜਿਹੜੇ ਵੀ ਗਾਲੋ ਮੂੰਹ ਕੇ ਦਿਖਾਣਾ ਹੋਈ ਜਾਂਦੀ ਸੀ ਹੋਰ ਬਾਬਾ ਰੋਡਾ ਜੀ ਦੀ ਜਗ੍ਹਾ ਤੇ ਹਰ ਇੱਕ ਦੀ ਆ ਮਨੋਕਾਮਨਾ ਪੂਰੀ ਹੁੰਦੀ ਆ ਕੁਦਰਤੀ ਹੋਣ ਸਾਨੂੰ ਸੇਵਾ ਮਿਲਿਆ ਸੀ ਅਮਰੀਕਾ ਤੋਂ ਹਰ ਸਾਲ ਆਉਂਦੇ ਆ ਇੱਥੇ ਮੇਲਾ ਕਰਾਉਣ ਵਾਸਤੇ ਪਾਕਿਸਤਾਨਿਆਂ ਦੀਆਂ ਬੁਲਾਦਾ ਪੂਰੀਆਂ ਹੁੰਦੀਆਂ ਇੱਥੇ ਆ ਕੇ ਜੀ ਆ ਹਰ ਸਾਲ ਅਸੀਂ ਤੇ ਆੜ ਕੇ ਸੇਵਾ ਕਰੌਣੇ ਆ ਮਹਾਰਾਜ ਨੇ ਸਾਡੇ ਬਹੁਤ ਕਿਰਪਾ ਕੀਤੀ ਆ ਮਹਾਰਾਜ ਬਾਬਾ ਰੋਡਾ ਸਾਡੇ ਉੱਤੇ ਹਾਸ ਰੱਖਦੇ ਆ ਆਹ ਹਰ ਸਾਲ ਦੀ ਸੇਵਾ ਕਰਨਾਉਨੇ ਆ ਜਿੰਨੇ ਜੋ ਕਿ ਹੈਗੇ ਆ ਹਰ ਸਾਲ ਦੇ ਸੇਵਾ ਕਰਨੇ ਆ ਮਹਾਰਾਜ ਨੇ ਸਾਡੇ ਤੇ ਬਹੁਤ ਕਿਰਪਾ ਕੀਤੀ ਆ ਹਾਂਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਸਪੱਤਰੋਟਾ ਦਾ ਜੋ ਕਿ ਮੇਲਾ ਚੱਲਦਾ ਹਰ ਸਾਲ ਦੀ ਤਰ੍ਹਾਂ ਇੱਦਾਂ ਬਹੁਤ ਵਧੀਆ ਮਨਾਇਆ ਜਾਂਦਾ ਜੋ ਕਿ ਭਾਰੀ ਸੰਕਟ ਦੇ ਨਾਲ ਜੋ ਕਿ ਕਾਫੀ ਰੋਣ ਕਰਨਾਂ ਨਾਲ ਲੋਕਾਂ ਦੇ ਮਨ ਕਾਮਨਾ ਪੂਰੀਆਂ ਹੁੰਦੀਆਂ ਨੇ ਲੋਕ ਦੂਰੋਂ ਦੂਰੋਂ ਛਾਪ ਲੈ ਕੇ ਹੁੰਦੇ ਨੇ ਸੋ ਬਹੁਤ ਵਧੀਆ ਮੇਲਾ ਬਣਾਇਆ ਜਾਂਦਾ ਇੱਦਾਂ ਹਰ ਸਾਲ ਦੀ ਤਰ੍ਹਾਂ ਬਣਾਇਆ ਜਾਂਦਾ ਬਹੁਤ ਵਧੀਆ ਖੂਬ ਲੋਕ ਲੰਨ ਮੰਨ ਚਲੋ ਬਗੋਟੇ ਬਾਬਾ ਰੌੜਾ ਜੀ ਵੀ ਆਏ ਆ ਮੱਥਾ ਟੇਕਣਾ ਆ ਬੜੀ ਸ਼ਰਧਾ ਭਾਵਨਾ ਨਾਲ ਆਇਆ ਇੱਥੇ ਜਰਾ ਵੀ ਕੋਈ ਆਉਂਦਾ ਸ਼ਰਧਾ ਭਾਵਨਾ ਬੁਰੀ ਹੁੰਦੀ ਆ ਜੀ ਜਿਹੜੇ ਆਓ ਮੱਥਾ ਟੇਕੋ ਮਹਾਰਾਜ ਦੇ ਘਰੇ ਜੂਰੀ ਭਰੋ ਜੀ ਬਹੁਤ ਬਹੁਤ ਮੇਰੇ ਕਿਰਪਾ ਕਰਦਾ ਮਹਾਰਾਜ ਜੀ ਆਪਾਂ ਪ੍ਰਸ਼ਾਦ ਆਪ ਚੜਾਉਂਦੇ ਆ ਅਸੀਂ ਅਸੀਂ ਅਬਰਸਾਰ ਤੋਂ ਆਏ ਆ ਜੀ ਬਰਪਾਲ ਪਿੰਡ ਆ ਬਹੁਤ ਬਹੁਤ ਚੜ੍ਹਦੀ ਕਲਾ ਜੀ ਜਿੱਥੇ ਕੋਈ ਆਉਂਦਾ ਵਾ ਆਪਣਾ ਚੜ੍ਹਦੀ ਕਲਾ ਦੇ ਹਿਸਾਬ ਨਾਲ ਆਵਾ ਜੀ ਆਓ ਆਪਣੇ ਗੁਰੂ ਘਰ ਆ ਲਿਆ ਮੱਥਾ ਟੇਕੋ ਆਣ ਕੇ ਮਹਾਰਾਜ ਹਾਂਜੀ ਜਿਹੜੇ ਪਰਦੇਉਂਦੇ ਮੇਲੇ ਦੇ ਡੀਐਸਪੀ ਸਾਹਿਬ ਮਜੀਠਾ ਤੇ ਐਸਐਸਓ ਮਜੀਠਾ ਲੋਕ ਪੂਰੇ ਪ੍ਰਬੰਧ ਕੀਤੇ ਗਏ ਨੇ ਕੋਈ ਵਿਵਹੇ ਨਹੀਂ ਪਿਆ ਟ੍ਰੈਫਿਕ ਚੱਲ ਰਹੀ ਆ ਮੇਲਾ ਬਹੁਤ ਵਧੀਆ ਚੱਲ ਰਿਹਾ ਸ਼ਾਂਤਪੁਰ ਵੀ